ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਨੇੜੇ ਮੂਤਪਾਲ ਦੇ ਪਰਿਵਾਰ ਨੇ ਪਾਰਟੀ ਬਣਾਈ ਹੈ ਨਾ ਬਾਰਸ ਪੰਜਾਬ ਦੇ ਵੈਸੇ ਬਾਰਸ ਪੰਜਾਬ ਦੇ ਹੈਗੀ ਆ ਤੇ ਇਹਨਾਂ ਦੇ ਕੁਝ ਕਤੀੜ ਜਿਵੇਂ ਇੰਗਲੈਂਡ ਬੈਠੇ ਐ ਜਾਂ ਕੋਈ ਕੈਨੇਡਾ ਬੈਠਾ ਇਹ ਚਾਰਕ ਬੰਦੇ ਨੇ ਪਹਿਲਾਂ ਤੇ ਨਾਂ ਸੁਣ ਲਿਓ ਇੱਕ ਤਹਾਕਾਰ ਡੀਐਸ ਸਿੱਧੂ ਤੇ ਇੱਕ ਹੈਗਾ ਦਲਜੀਤ ਸਿੰਘ ਕਸ਼ਮੀਰ ਇਹ ਡਰਗੀਆ ਬੰਦਾ ਚਿਟਾ ਵੇਚਦਾ ਰਿਹਾ ਤੇ ਇੱਕ ਪ੍ਰਦੀਪ ਸਿੰਘ ਹੈ ਤੇ ਇਹ ਇੱਕ ਹੈਗਾ ਅਸਤਰ ਸਿੰਘ ਜਿਹੜਾ ਪ੍ਰਦੀਪ ਸਿੰਘ ਹੈ ਇਹ ਪੁੱਤਰ ਚਾਚਾ ਹਰਜੀਤ ਸਿੰਘ ਅੰਮ੍ਰਿਤਪਾਲ ਦੇ ਚਾਚੇ ਦਾ ਮੁੰਡਾ ਹੈ ਤੇ ਇਹਨਾਂ ਨੇ ਇੱਕ ਪੋਸਟ ਪਾਈ ਹੈ ਪੋਸਟ ਪਾ ਕੇ ਇੱਕ ਹੈ ਵੀ ਜਿਹੜੇ ਐਸਪੀ ਹਰਪਾਲ ਸਿੰਘ ਅੰਮ੍ਰਿਤਸਰ ਸਾਹਿਬ ਵਾਲਿਆਂ ਨੇ ਅਮਰਤਪਾਲ ਦੀ ਮਾਂ ਨਾਲ ਜਾਂ ਕਿ ਮੂਤਪਾਲ ਦੀ ਮਾਂ ਨਾਲ ਆਰਗੂਮੈਂਟ ਕੀਤੀ ਹੈ ਉਥੇ ਇਲਜ਼ਾਮ ਲਾਏ ਕਿ ਧੱਕਾ ਮੁਕੀ ਕੀਤਾ ਕੁੱਟਮਾਰ ਕੀਤੀ ਗਾਲਾਂ ਕਢੀਆਂ ਪਰਿਵਾਰਾਂ ਨੂੰ ਮਿਲਣ ਨਹੀਂ ਦਿੱਤਾ ਹਾਲਾਂਕਿ ਇਹ ਸਭ ਕੁਝ ਝੂਠ ਸੀ ਵੀਡੀਓ ਵਾਇਰਲ ਹੋ ਗਈਆਂ ਉਹਨੇ ਕੋਈ ਗਾਲ ਨਹੀਂ ਕਢੀ ਨਾ ਕੋਈ ਧੱਕਾ ਮੁਕੀ ਕੀਤੀ ਉਹ ਕਹਿੰਦੇ ਪੇਸ਼ੀ ਤੇ ਜਿਹੜੇ ਬੰਦੇ ਆਉਂਦੇ ਨੇ ਔਰ ਉਹਨਾਂ ਤੱਕ ਲੋਕ ਪਹੁੰਚਣ ਅਸੀਂ ਇਹ ਹੋਣ ਨਹੀਂ ਦਿੰਦੇ ਇਹ ਸਾਨੂੰ ਅਦਾਲਤ ਦੀਆਂ ਸਟ੍ਰੈਕਸ਼ਨਾਂ ਹੁੰਦੀਆਂ ਨੇ ਜਾਨੀ ਕਿ ਅਸੀਂ ਉਹਨਾਂ ਦੇ ਅੰਡਰ ਰਹਿਣਾ ਹੁੰਦਾ ਕੋਈ ਉੱਥੇ ਹਲਚਲ ਨਾ ਹੋਵੇ ਇਹ ਅਸੀਂ ਜਾਨੀ ਕਿ ਮਾਹੌਲ ਨੂੰ ਮੈਂਟੇਨ ਕਰਨਾ ਹੁੰਦਾ ਤੇ ਅਮਰਤਪਾਲ ਦੀ ਮਾਂ ਉੱਥੇ ਝਗੜਦੀ ਸੀ ਤੇ ਨਾਲ ਇਹਨਾਂ ਨੇ ਕਹਿਤਾ ਸੀ ਕਿ ਤੇਰੇ ਮੁੰਡੇ ਨੇ ਪੂਰੇ ਪੰਜਾਬ ਨੂੰ ਅੱਗ ਲਾਤੀ ਤੇ ਇਹ ਵੈਸ਼ ਹੋਈ ਸੀ ਹੁਣ ਜਿਹੜੇ ਇਹ ਕਦੀੜ ਨੇ ਨਾ ਇੱਕ ਤਾਂ ਡੀਏ ਸਿੱਧੂ ਹੈ ਦਲਜੀਤ ਸਿੰਘ ਕਸ਼ਮੀਰ ਹੈ ਪ੍ਰਦੀਪ ਸਿੰਘ ਹੈ ਜਿਹੜਾ ਅਮਰਤਪਾਲ ਦੇ ਚਾਚੇ ਦਾ ਮੁੰਡਾ ਇੱਕ ਅਸਤਰ ਸਿੰਘ ਹੈ ਤੇ ਇਹ ਇੱਕ ਜਰਮਨੀ ਬੈਠਾ ਹੈ ਕੈਨੇਡਾ ਬੈਠਾ ਕੋਈ ਇੰਗਲੈਂਡ ਬੈਠਾ ਹੈ ਇਹ ਕਹਿੰਦੇ ਜਿਹੜਾ ਵੀ ਬੰਦਾ ਐਸਪੀ ਹਰਪਾਲ ਸਿੰਘ ਦੀ ਪੱਗ ਲਾਹੂਗਾ ਤੇ ਜਾਂ ਉਹਦੀ ਕੁੱਟਮਾਰ ਕਰੂਗਾ ਉਹਨੂੰ ਕਹਿੰਦੇ 10 ਲੱਖ ਰੁਪਇਆ ਇਨਾਮ ਦੇਵਾਂਗੇ ਆ ਕਰਤੂਤ ਹੈ ਜੀ ਜਿਹੜੇ ਕਹਿੰਦੇ ਅੰਮ੍ਰਿਤਪਾਲ ਪੰਜਾਬ ਦਾ ਵਾਰਿਸ ਬਣੋ ਅੰਮ੍ਰਿਤਪਾਲ ਕੌਮ ਦੀ ਗੱਲ ਕਰੂ ਪੱਗਾਂ ਦੀ ਗੱਲ ਕਰੂ ਤੇ ਇਹਦੇ ਕਤੀੜ ਜਿਹੜੇ ਪਾਲੇ ਹੋਏ ਨੇ ਮਸਟੰਡੇ ਗੁੰਡੇ ਉਹ ਕਹਿੰਦੇ ਜੇ ਕੋਈ ਹਰਪਾਲ ਸਿੰਘ ਐਸਪੀ ਦੀ ਪੱਗ ਲਾਹੂਗਾ ਜਾਂ ਉਹਦੀ ਕੁੱਟਮਾਰ ਕਰੂਗਾ ਉਹਨੂੰ 10 ਲੱਖ ਰੁਪਈਆ ਦੇ ਮੰਗੇ ਤੇ ਨਾਲ ਪਤਾ ਕੀ ਲਿਖਿਆ ਥੰਨੇ ਕਿ ਕਾਨੂੰਨੀ ਕਾਰਵਾਈ ਕੀਤੀ ਜਾਊ। ਹੁਣ ਇਹਨੂੰ ਪੁੱਛੋ ਵੀ ਕਾਨੂੰਨੀ ਕਾਰਵਾਈ ਤੁਸੀਂ ਕਰੋਗੇ। ਜਾਂ ਪੁਲਿਸ ਕਰੂਗੀ ਜਦੋਂ ਪਟਾ ਫੇਰੂ ਮੂਦੇ ਪਾ ਕੇ ਇਹ ਬੈਠੇ ਪਤਾ ਕਿੱਥੇ ਨੇ। ਕੋਈ ਕੈਨੇਡਾ ਬੈਠਾ ਹੈ। ਕੋਈ ਇੰਗਲੈਂਡ ਬੈਠਾ ਹੈ। ਕੋਈ ਇਹਦੇ ਵਿੱਚੋਂ ਜਰਮਨੀ ਬੈਠਾ ਹੈ। ਤੇ ਇਹ ਪੋਸਟ ਪਾਈ ਇਹਨਾਂ ਨੇ। ਹੁਣ ਪੰਜਾਬ ਦੇ ਲੋਕ ਦੱਸਣ ਵੀ ਜਿਹੜੇ ਬੰਦੇ ਇੱਕ ਐਸਪੀ ਰੈਂਕ ਦੇ ਬੰਦੇ ਦੀ ਪੱਗ ਲਾਉਣ ਵਾਸਤੇ ਇਨਾਮ ਦੇ ਰਹੇ ਨੇ ਉਹ ਬੰਦੇ ਪੰਜਾਬ ਦੇ ਵਾਰਸ ਹੋ ਸਕਦੇ ਨੇ ਉਹ ਬੰਦੇ ਸਿੱਖਾਂ ਦੇ ਵਾਰਸ ਹੋ ਸਕਦੇ ਨੇ ਜਿਹੇ ਜਿਹੀਆਂ ਕਰਤੂਤਾਂ ਭਿੰਡਰਾਂ ਵਾਲੇ ਨੇ ਕੀਤੀਆਂ ਸੀ ਨਾ ਉਦੋਂ ਵੀ ਭੈੜੀਆਂ ਕਰਤੂਤਾਂ ਇਹ ਬੰਦੇ ਕਰ ਰਹੇ ਨੇ ਕਿ ਅੱਜ ਜੇ ਮੈਂ ਥੋੜੇ ਜਿਹਾ ਚਲੂਨੇ ਲੜਨ ਲਾ ਦਿਆਂ ਔਖਾ ਹੋ ਜੂ ਸੁਹਾਰਨਾ ਕੀ ਇਹ ਲੋਕ ਚਾਹੁੰਦੇ ਨੇ ਵੀ ਇਸ ਕੇਪੀਐਸ ਗਿਲਬਰਗਾ ਕੋਈ ਡੀਜੀਪੀ ਬਣੇ ਪੰਜਾਬ ਦਾ ਜਿਹੜਾ ਛਿੱਲ ਲਾਵੇ ਇਹਨਾਂ ਦੀ ਚੰਗੀ ਤਰ੍ਹਾਂ ਇਹ ਡੇਕ ਨਹੀਂ ਕਰਦੇ ਕਿ ਮਨਸ਼ਾ ਨਹੀਂ ਹੈਗੀ ਇਹਨਾਂ ਦੀ ਵੀ ਸਾਨੂੰ ਖੇਤਰ ਫੇਰਨ ਵਾਲਾ ਕੋਈ ਇਹੋ ਜਿਹਾ ਡੀਜੀਪੀ ਹੋਵੇ ਫਿਰ ਕਹਿਣਗੇ ਫੇਕ ਐਨਕਾਊਂਟਰ ਕਰਦੇ ਜੀ ਧੱਕਾ ਹੋਇਆ ਜੀ ਹਕੂਮਤ ਧੱਕਾ ਕਰਦੀ ਐ ਫਿਰ ਇਦਾਂ ਕਹਿੰਦੇ ਹੁਣ ਕੀ ਜਿਹੜੀ ਅਮਰਤਪਾਲ ਦੀ ਮਾਂ ਉਹਦੇ ਨਾਲ ਆਰਗੂਮੈਂਟ ਕਰਦੀ ਸੀ ਮੈਂ ਤਾਂ ਉਹਨੂੰ ਚਤਰੋ ਕਹਿੰਦਾ ਹੁਣ ਇੱਕ ਅਤਰੋ ਸੀ ਪਹਿਲਾਂ ਇੱਕ ਚਤਰੋ ਸੀ ਤੇ ਚਲੋ ਅਤਰੋ ਚਤਰੋ ਤਾਂ ਕਮੇਟੀ ਕਰਦੀਆਂ ਸੀ ਤਾਂ ਬੀਬੀ ਖੇਖਣ ਕਰਦੀ ਆ ਫਫੇ ਕੁੱਟਣੀ ਕਹਿੰਦੇ ਆ ਨੂੰ ਜੀ ਜਾਣ ਬੁੱਝ ਕੇ ਪੰਗੇ ਲੈਣੇ ਉਹਨੇ ਕੋਈ ਗਾਲ ਨਹੀਂ ਕਢੀ ਜੀ ਕੋਈ ਉਹਨੇ ਧੱਕਾ ਮੁੱਕੀ ਨਹੀਂ ਕੀਤੀ ਉਹਨੇ ਕੇਵਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਪੁਲਿਸ ਦਾ ਕੰਮ ਹੁੰਦਾ ਹੈ ਜੁਨਟੀਟਿੰਗ ਆ ਭੇਡਾਂ ਸੀ ਉਹ ਵੱਡ ਕੁੱਠੀਆਂ ਅਗੇ ਸ਼ਿਕਾਇਤ ਵੀ ਕੀਤੀ ਹੈ ਵਕੀਲ ਜਿਹੜਾ ਮੁੱਤਪਾਲ ਦਾ ਕਹਿੰਦਾ ਸੀ ਸ਼ਿਕਾਇਤ ਵੀ ਕੀਤੀ ਹੈ ਬੀ ਐਸਪੀ ਹਰਪਾਲ ਸਿੰਘ ਨੂੰ ਸਸਪੈਂਡ ਕੀਤਾ ਜਾਇਦਾ ਕਾ ਤੁਹਾਡੇ ਪਿਓ ਦਾ ਰਾਜ ਹੈ ਸਸਪੈਂਡ ਕੀਤਾ ਜਾਵੇ ਜੁੱਤੀਆਂ ਦੀ ਤੁਹਾਨੂੰ ਘਾਟਾ ਹੋਰ ਕੁਛ ਨਹੀਂ ਚਲੋ ਮੈਂ ਆ ਖਦੀੜਾਂ ਦੀ ਗੱਲ ਕਰੀਏ ਜਿਹੜੀਆਂ ਚਾਰ ਲੈਣ ਦੀ ਫੋਟੋ ਐਡੀਟ ਕਰ ਦੂੰ ਇਹ ਬੰਦੇ ਕਹਿੰਦੇ ਵੀ ਪੱਗ ਲਾਉਣ ਵਾਲੇ ਨੂੰ ਪੱਗ ਕਿਹਦੀ ਲਾਉਣੀ ਹੈ ਹਰਪਾਲ ਸਿੰਘ ਐਸਪੀ ਦੀ ਪੱਗ ਲਾਉਣ ਵਾਲੇ ਨੂੰ ਅਸੀਂ 10 ਲੱਖ ਰੁਪਇਆ ਇਨਾਮ ਦੇਵਾਂਗੇ ਇਹਨੇ ਪੱਗਾਂ ਦੇ ਬਾਅਦ ਇਕ ਔਮ ਦੇ ਵਾਰਸ਼ ਨੇ ਸ਼ਰਮ ਹੈ ਕੁਛ ਮਾੜੀ ਬੁੱਟੀ ਅਸਾ ਤੁਸੀਂ ਐਸਪੀ ਹਰਪਾਲ ਸਿੰਘ ਦੀ ਪੱਗ ਤਾਂ ਬਹੁਤ ਦੂਰ ਦੀ ਗੱਲ ਹੈ ਮੈਂ ਪੰਜਾਬ ਦੇ ਵਿੱਚ ਬੈਠਾ ਰੋਜ਼ ਬੋਲਦਾ ਤੁਹਾਡੀਆਂ ਪੁੱਛਾਂ ਚਕਾਈਆਂ ਹੋਈਆਂ ਨੇ ਪਤਾ ਧੀਰਮੱਲੀਏ ਪਰਿਵਾਰ ਨੂੰ ਇਹਦੀ ਮਾਂ ਨੂੰ ਵੀ ਹੈ ਅਮਰਪਾਲ ਦੇ ਭਾਪੇ ਨੂੰ ਵੀ ਹੈ ਅਮਰਪਾਲ ਮੂਤਪਾਲ ਨੂੰ ਵੀ ਪਤਾ ਹੈ ਨੀ ਬੁੱਟਾ ਸਿੰਘ ਕੌਣ ਹੈ ਤੁਸੀਂ ਮੇਰੇ ਘਰ ਵੱਲ ਝਾਕ ਕੇ ਦਿਖਾਉ ਨਾ ਤੁਸੀਂ ਐਸਪੀ ਹਰਪਾਲ ਸਿੰਘ ਦੀ ਪੱਗ ਲਾਉਣ ਦੀ ਗੱਲ ਕਰਦੇ ਹੋ ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ ਇਹ ਪੱਗ ਤੁਹਾਡੀ ਹੈ ਤੁਹਾਡੀ ਕੋਈ ਜ਼ਗੀਰ ਹੈ ਇਹ ਤੁਸੀਂ ਪੱਗ ਲਈ ਕੀਤਾ ਕੀ ਹੈ ਸਰਗਟਾਂ ਪੀਂਦੇ ਪੀਂਦੇ ਚਿੱਟਾ ਵੇਚਦੇ ਵੇਚਦੇ ਅਸ਼ਲੀਲ ਚੇਟਾਂ ਕਰਦੇ ਹੋਏ ਕੁੜੀਆਂ ਦੇ ਨਾਲ ਤੁਹਾਡੇ ਗੈਕਟਰਾਂ ਦੇ ਨਾਲ ਸੰਬੰਧ ਤੇ ਤੁਸੀਂ ਅੱਜ ਪੱਗਾਂ ਨੂੰ ਹੱਥ ਪਾ ਰਹੇ ਹੋ ਪੀਪਲ ਆਵਦੇ ਲੋਕਾਂ ਨੂੰ ਸ਼ਰਮ ਆਉ ਵੀ ਇਹੇ ਨੇ ਪੰਜਾਬ ਦੇ ਵਾਰਿਸ ਜਿਹੜਾ ਐਸਪੀ ਹਰਪਾਲ ਸਿੰਘ ਹੈ ਜੀ ਉਹਨੇ ਆਰਗੂਮੈਂਟ ਕੀਤੀ ਹੈ ਕੋਈ ਸ਼ੱਕ ਨਹੀਂ ਅਗਲੇ ਮੌਕੇ ਦੇ ਅਫਸਰ ਨੇ ਉਹਨਾਂ ਨੂੰ ਜਿਹੜਾ ਮਾਹੌਲ ਹੁੰਦਾ ਹੈ ਪੰਜਾਬ ਉਸ ਵਕਤ ਦੀ ਸਿਚੁਏਸ਼ਨ ਹੁੰਦੀ ਹੈ ਉਹਨੂੰ ਕੰਟਰੋਲ ਕਰਨਾ ਹੁੰਦਾ ਹੈ ਮੇਨਟੇਨ ਰੱਖਣਾ ਹੁੰਦਾ ਹੈ ਉਹਨਾਂ ਨੇ ਲੈਨ ਆਰਡਰ ਨੂੰ ਕੁਛ ਨਹੀਂ ਕੀਤਾ ਉਹਨਾਂ ਨੇ ਇਹ ਬੰਦੇ ਜਾਣਬੁੱਝ ਕੇ ਈਸ਼ੂ ਬਣਾ ਕੇ ਸ਼ਿਕਾਇਤਾਂ ਕਰਦੇ ਨੇ ਉਹਨੂੰ ਸਸਪੈਂਡ ਕਰ ਦਿਓ ਜੀ ਫਿਰ ਬਾਹਰ ਬੈਠੇ ਧਮਕੀਆਂ ਦਿੰਦੇ ਕਿ ਉਹਦੀ ਪਾਗ ਲਾ ਦਿਓ ਤੁਸੀਂ ਸਿੱਖਾਂ ਦੀ ਸਿੱਖਾਂ ਤੋਂ ਪਗਲਾਈ ਜਾ ਰਹੀ ਹੈ ਕਿ ਜੇ ਪੁਲਿਸ ਇੰਨੀ ਮਾੜੀ ਹੈ ਫਿਰ ਹਰਾਮਖੋਰੋ ਆਪਣੇ ਬੱਚਿਆਂ ਨੂੰ ਕਿਉਂ ਕਹਿਣਾ ਵੀ ਪੁਲਿਸ ਵਿੱਚ ਭਰਤੀ ਕਰਨਾ ਹੈ ਅਸੀਂ ਫਿਰ ਉੱਥੇ ਰੋਕੋ ਤੁਸੀਂ ਅਰਦਾਸਾਂ ਕਰਦੇ ਹੋ ਸਾਡਾ ਮੁੰਡਾ ਪੁਲਿਸ ਵਿੱਚ ਭਰਤੀ ਹੋਵੇ ਸਾਡਾ ਮੁੰਡਾ ਆਰਮੀ ਵਿੱਚ ਭਰਤੀ ਕਰੇ ਤੁਸੀਂ ਜਿੱਥੋਂ ਗਵਰਨਮੈਂਟ ਜਿਹੜੀ ਗਵਰਨਮੈਂਟ ਤੋਂ ਤਨਖਾਹ ਲੈਂਦੇ ਨੇ ਉਹਦਾ ਕੰਮ ਕਰਨਗੇ ਉਹ ਤੁਸੀਂ ਆਪਣੇ ਘਰੋਂ ਵੀ ਨੌਕਰ ਰੱਖੋ ਤੇ ਤੁਸੀਂ ਕੰਮ ਕਰਾਉਂਗੇ ਉਹ ਤੋਂ ਉਹ ਤਨਖਾਹ ਤੋਂ ਉਹ ਲਵੇ ਤੇ ਕੰਮ ਕੇ ਦਾ ਹੋਰ ਕਰੂ ਇਹ ਕਿੱਥੇ ਲਿਖਿਆ ਜਿੰਨਾ ਚਿਰ ਅਗਲੇ ਵਰਦੀ ਵਿੱਚ ਰਹਿਣਗੇ ਉਹ ਸਰਕਾਰ ਦਾ ਖਾਂਦੇ ਨੇ ਸਰਕਾਰ ਦਾ ਪੀਂਦੇ ਨੇ ਸਰਕਾਰ ਤੋਂ 4 ਪੈਸੇ ਲੈਂਦੇ ਨੇ ਉਹ ਸਰਕਾਰ ਦਾ ਹੀ ਕੰਮ ਕਰਨਗੇ ਤੁਸੀਂ ਕਿੱਥੇ ਜਮੇ ਬਲਿਆ ਜੇ ਹੁਣ ਇਹਨਾਂ ਖਤੇੜਾਂ ਨੂੰ ਸਿੱਤਰਾਂ ਦੀ ਘਾਟ ਨਹੀਂ ਤਾਂ ਹੋਰ ਦੱਸੋ ਕੀ ਹੈ ਇਹ ਵਾਰਸ ਪੰਜਾਬ ਜਥੇ ਬੰਦੀ ਦੇ ਚਮਚੇ ਨਹੀਂ ਦੀ ਅਮਰਤਪਾਲ ਦੀ ਮੂਤਪਾਲ ਦੀ ਜਥੇ ਬੰਦੀ ਦੇ ਬੰਦੇ ਨੇ ਇਹ ਆ ਜਿਹੜਾ ਇੱਕ ਤਾਂ ਕਸ਼ਮੀਰ ਵਾਲਾ ਇਹ ਨਸ਼ੇੜੀ ਹੈ ਡਰੱਗ ਵੇਚਦਾ ਰਿਹਾ ਆ ਜਿਹੜਾ ਹਰਦੀਪ ਸਿੰਘ ਹੈ ਇਹ ਅਮਰਤਪਾਲ ਦਾ ਜਿਹੜਾ ਚਾਚਾ ਸੀ ਹਰਜੀਤ ਸਿੰਘ ਉਹਦਾ ਮੁੰਡਾ ਹੈ ਮਸਟੰਡਾ ਇਹ ਇੱਕ ਡੀਐਸ ਸਿੱਧੂ ਜਿਹੜਾ ਇਹ ਮੀਡੀਆ ਵੀ ਚਲਾਉਂਦਾ ਇਕਸ਼ਤਰ ਸਿੰਘ ਇਹ ਕੋਈ ਜਰਮਨ ਦੇ ਵਿੱਚ ਬੈਠਾ ਕੋਈ ਕੈਨੇਡਾ ਵਿੱਚ ਬੈਠਾ ਹੈ ਕੋਈ ਇੰਗਲੈਂਡ ਵਿੱਚ ਬੈਠਾ ਹੈ ਤੇ ਜੇ ਇੰਨੀ ਹਿੰਮਤ ਹੈ ਫਿਰ ਵੋਟਾਂ ਇੰਗਲੈਂਡ ਵਿੱਚ ਥੋੜੀ ਪੈਣੀਆਂ ਨੇ ਵੋਟਾਂ ਜਰਮਨ ਵਿੱਚ ਥੋੜੀ ਪੈਣੀਆਂ ਨੇ ਕੈਨੇਡਾ ਵਿੱਚ ਥੋੜੀ ਪੈਣੀਆਂ ਨੇ ਵੋਟਾਂ ਦਾ ਪੰਜਾਬ ਦੇ ਲੋਕਾਂ ਨੇ ਪਾਣੀਆਂ ਨੇ ਫਿਰ ਇੱਥੇ ਆ ਕੇ ਆਓ ਨਾ ਗੱਲ ਕਰੋ ਤੁਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਕੋਈ ਪੱਗ ਲਾਵੇ 10 ਲੱਖ ਰੁਪਏ ਦੇਵਾਂਗੇ ਤੁਸੀਂ ਆਪ ਹੀ ਲਾ ਦਿਓ ਨਾਲੇ ਬਹਾਦਰੀ ਦਾ ਪਤਾ ਲੱਗਿਰੂ ਤੁਸੀਂ ਉਹ ਤਾਂ ਕਹਿੰਦੇ ਸੀ ਅਸੀਂ ਤੇਰੇ ਖਾਤਰ ਸ਼ਹੀਦੀਆਂ ਪਾ ਦੇਂਗੇ ਅਸੀਂ ਮਰ ਜਾਾਂਗੇ ਹੁਣ ਪੱਗ ਵੀ ਨਹੀਂ ਲਾ ਸਕਦੇ ਕਿ ਇਹਦੀ ਲਾਦੇ ਪੱਗ ਜਿਹੜੇ ਤੁਸੀਂ ਵੱਡੇ ਵੱਡੇ ਡੀਂਗਾ ਫੜਾ ਧੰਕੀਆਂ ਦਿੰਦੇ ਸੀ ਲੋਕਾਂ ਨੂੰ ਅਸੀਂ ਸ਼ਹੀਦੀਆਂ ਪਾ ਦੇਾਂਗੇ ਤੇ ਹੁਣ ਆਓ ਜੇ ਤੁਸੀਂ ਆਪੇ ਪੱਗ ਲਾਦੇ ਹੋ ਨਾ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਕਿਸੇ ਨੂੰ ਇਨਾਮ ਦਿਓਗੇ ਆਪ ਹੀ ਲਾਦੇ ਪੱਗ ਏਦਾਂ ਹੀ ਭਿੰਡਰਾਂ ਵਾਲੇ ਨੇ ਕਿਹਾ ਸੀ ਜਿਹੜਾ ਕਹਿੰਦਾ ਨਿਰੰਕਾਰੇ ਨੂੰ ਮਾਰੂਗਾ ਉਹਨੂੰ ਸੋਨੇ ਨਾਲ ਤੋਲੂਗਾ ਕਰਕੇ ਕੌਂਟਲ ਸੋਨਾ ਇਕੱਠਾ ਆਪਣੇ ਪਰਿਵਾਰ ਨੂੰ ਕੱਢਦਾ ਬਾਹਰ ਉਹਨੇ ਉਹ ਰਣਜੀਤ ਸਿੰਘ ਅੱਜ ਵੀ ਸ਼੍ਰੋਮਣੀ ਕਮੇਟੀ ਦੀ ਕੋਠੀ ਦੱਬੀ ਬੈਠਾ ਹੈ ਜਿਹਦਾ ਜਿਹੜਾ ਸਾਫਕਾ ਜੀ ਨੇ ਨਿਰੰਕਾਰੇ ਨੂੰ ਮਾਰਿਆ ਸੀ ਅੱਜ ਵੀ ਕੋਠੀ ਦੱਬੀ ਬੈਠਾ ਸ਼੍ਰੋਮਣੀ ਕਮੇਟੀ ਦੀ ਉਹ ਬਿਲਕੁਲ ਮੇਰੇ ਕੋਲ ਗੱਡੀ 'ਚ ਤੇਲ ਪਾਉਣ ਵਾਸਤੇ ਪੈਸਾ ਨਹੀਂ। ਕਿ ਪਿੰਡਰਾ ਵਾਲੇ ਨੇ ਕਰਕੇ ਕੌਂਟਰਲ ਸੋਨਾ ਇਕੱਠਾ ਆਪਣਾ ਪਰਿਵਾਰ ਬਾਹਰ ਕੱਢਦਾ ਆਪਣੀਆਂ ਮਹਿਲ ਬਾੜੀਆਂ ਘੁੱਟੀਆਂ ਪਾਲੀਆਂ। ਤੇ ਤੁਸੀਂ ਦੂਜਿਆਂ ਨੂੰ 10 ਲੱਖ ਲੱਖ ਰੁਪਇਆ ਦੇ ਰਹੇ ਹੋ ਤੁਸੀਂ ਆਪੇ ਆ ਕੇ ਪੱਗ ਲਾ ਦੋ। ਨਾਲੇ ਤੁਹਾਡੀ ਸੂਰ ਮੰਗਦੀ ਦਾ ਪਤਾ ਲੱਗ ਜੂ। ਤੁਸੀਂ ਛੇਤਰ ਭਾਲ ਦਿਓ ਹੋਰ ਕੁਝ ਨਹੀਂ ਅਮਰਤਪਾਲ ਦਾ ਪਰਿਵਾਰ ਵੀ ਛੇਤਰ ਭਾਲਦਾ ਤੁਸੀਂ ਵੀ ਛੇਤਰ ਭਾਲ ਦਿਓ। ਤੇ ਜਦੋਂ ਪਾਏਗੇ ਫਿਰ ਸੱਸਰੀ ਵਾਂਗੂ ਸੌ ਜਾਣਾ ਤੁਸੀਂ ਹੋਰ ਗੱਲ ਕੋਈ ਨਹੀਂ ਬਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ